ਬਾਈ, ਮੌਸਮ ਬਹੁਤ ਗਰਮੈਸ਼ 'ਚ ਚੱਲਦਾ, ਮੋਟਰਾਂ ਦੇ ਵੱਟਾਂ ਤੇ ਦੇਖ ਕੇ ਜਾਇਆ ਕਰੋ। ਆਪਣੇ ਬਾਈ ਬੇਅੰਤ ਗੇੜਾ ਮਾਰਨ ਗਿਆ ਸੀ ਆਪਣੇ ਪਿੰਡ, ਸੱਪ ਲੜ ਗਿਆ ਬਾਈ ਦੇ ਪੈਰ ਦੇ ਅੰਗੂਠੇ ਤੇ। ਖੈਰ, ਵਾਹਿਗੁਰੂ ਦੀ ਕਿਰਪਾ ਹੋਈ। ਆਪਣੇ ਲਵੇ ਪਿੰਡ ਪੈਂਦਾ ਬੁੱਗਾ ਕਲਾਂ ਬਾਈ, ਫਤਿਹਗੜ੍ਹ ਜ਼ਿਲ੍ਹਾ, ਬੁੱਗਾ ਕਲਾਂ। ਇਹ ਸਪੇਰੇ ਬਹੁਤ ਪੁਰਾਣੇ ਰਹੇ ਨੇ ਉੱਥੇ, ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਨੇ ਇਹਨਾਂ ਲਵੇ। ਬਾਈ ਨੇ ਸਾਰੀ ਜ਼ਹਿਰ ਖਿੱਚਤੀ ਚੀਰਾ ਲਾ ਕੇ। ਬਾਈ ਆਪਣਾ ਬਿਲਕੁਲ ਠੀਕ ਠਾਕ ਆ, ਦਵਾਈ ਭਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਬਾਈ, ਦੂਰ ਜਾਣ ਦੀ ਕਿਤੇ ਲੋੜ ਨਹੀਂ, ਬੁੱਗਾ ਕਲਾਂ ਪਿੰਡ ਆ। ਵਾਹਿਗੁਰੂ ਨੇ ਕਿਰਪਾ ਕਰਤੀ, ਬਾਈ ਦਾ ਨੀਲਾ ਹੋ ਗਿਆ ਸੀ ਪੈਰ ਬਿਲਕੁਲ। ਬੁੱਗੇ ਕਲਾਂ ਪਿੰਡ ਦੇ ਨੇ ਬਾਈ।
ਨਾ, ਕੋਈ ਨਾ, ਬਸ ਅੱਗੇ ਰੱਖੇਗਾ।
ਇਹ ਦਵਾਈ ਫਿਰ ਹੁਣ ਵਿੱਚ ਰਚੂਗੀ?
ਹਾਂਜੀ, ਇਹ ਦਵਾਈ ਆ ਬਲੱਡ ਦੇ ਵਿੱਚ ਮਿਲੂ, ਮਿਲ ਕੇ ਜਿੱਥੇ ਜ਼ਹਿਰ ਆ, ਬਸ ਇਹਨੇ ਖਤਮ ਕਰਦੀ ਨੇ ਜਾਣਾ ਜ਼ਹਿਰ ਨੂੰ।
ਹੇਠਾਂ ਤੱਕ।
ਹਾਂ, ਹੇਠਾਂ ਤੱਕ। ਇਹ ਜਾਣੀ ਇਹ ਗੱਲ ਆ ਕਿ ਬਈ ਇਹ ਤਾਂ ਹੁਣ ਡਾਕਟਰਾਂ ਨੂੰ ਤੋੜ ਮਿਲ ਗਿਆ ਜ਼ਹਿਰ ਦਾ, ਨਹੀਂ ਤਾਂ ਡਾਕਟਰਾਂ ਨੂੰ ਵੀ ਨਹੀਂ ਇਸ ਜ਼ਹਿਰ ਦਾ ਤੋੜ ਦਾ ਪਤਾ ਕਿ ਵੀ ਇਹਨੂੰ ਰੋਕੂ ਕੌਣ। ਇਹ ਜਿਹੜੀ ਚੀਜ਼ ਆ, ਪਰ ਦੋ ਡਾਕਟਰ ਹੋ ਗਏ, ਇੱਕ ਤਾਂ ਉੱਥੇ ਆ ਦੋਰਾਹੇ ਪੈ ਰਹੀ ਆ ਤੇ ਜਾਂ ਫਿਰ ਰਜਿੰਦਰਾ। ਬਸ, ਨਹੀਂ ਤਾਂ ਹੋਰ ਡਾਕਟਰ ਨਹੀਂ ਇੰਨਾ ਕਾਰੀਗਰ ਜਿੰਨੇ ਇਹ ਡਾਕਟਰ ਨੇ। ਆਹ ਗੱਲ ਆ। ਬਾਕੀ ਗਾਰਡੂ ਜਿਹੜੇ, ਹਾਂ, ਇੱਥੇ ਰੱਖ ਥੱਲੇ ਜੀ। ਜਿਹੜੇ ਗਾਰਡੂ ਨੇ ਉਹ ਆਪਣਾ ਥੌਲੇ ਥੂਲੇ ਕਰਨ ਵਾਲੇ, ਇਹ ਕਿਤੇ ਹੁਣ ਥੌਲਿਆਂ ਨਾਲ ਨਹੀਂ ਇਹ ਲੋਟ ਆਉਂਦਾ ਹੁੰਦਾ, ਜਦ ਤੱਕ ਇਹ ਚੀਜ਼ ਖਤਮ ਨਾ ਆਹ ਚੀਜ਼ ਆ, ਥੌਲਿਆਂ ਨਾਲ ਇਹ ਕਿਤੇ ਲੋਟ ਆਉਣ ਵਾਲੀ ਆ?
ਜਿੰਨਾ ਟਾਈਮ ਜ਼ਹਿਰ ਨਹੀਂ ਨਿਕਲਦੀ ਬਾਹਰ।
ਸਾਰੀ ਤਾਂ ਬਿਮਾਰੀ ਉਹਦੇ ਚ ਬਲੱਡ ਚ ਆ। ਜਦ ਆਪਾਂ ਉਹ ਕੱਢਾਂਗੇ ਤਾਂ ਸੈੱਟ ਆਊ।
ਉਹਦਾ ਖੂਨ ਦੇ ਫਿਰ ਜ਼ਹਿਰ ਗਾੜ੍ਹਾ ਕਰਤਾ ਸੀ ਨਾ ਖੂਨ ਉਹਨੇ।
ਹੋਰ ਕਿਤੇ ਨਹੀਂ। ਹੁਣ ਮੈਂ ਕਹਿਣਾ ਬਿਲਕੁਲ ਸਾਫ਼ ਆ।
ਲਓ ਜੀ, ਬੰਦੇ ਨੂੰ ਆਪਣੇ ਨੂੰ ਲੈ ਕੇ ਆਏ ਤੇ ਆਪਾਂ ਬੰਗਾਲਾ ਜੀ ਲਵੇ। ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਅਸਲੀ ਤਾਂ ਰੋਹਣੋ ਪਿੰਡ ਹੈ ਜੀ ਆਪਣਾ।
ਅੱਛਾ ਜੀ।
ਹਾਂ, ਆਹ ਬੁੱਗਾ ਕਲਾਂ ਲਿਖ ਲਓ।
ਬਾਈ, ਬੁੱਗਾ ਕਲਾਂ ਪਿੰਡ ਆ, ਜੇ ਕਿਸੇ ਵੀਰ ਦੇ ਸੱਪ ਸੁੱਪ ਡੰਗ ਮਾਰ ਜਾਵੇ ਆਪਣੇ ਮਿੱਤਰ ਦੇ ਮਾਰ ਗਿਆ ਸੀ, ਮੰਨ ਲਓ ਅੱਧੇ ਘੰਟੇ ਦੇ ਵਿੱਚ ਵਿੱਚ ਸਾਰੀ ਜ਼ਹਿਰ ਕੱਢਤੀ ਬਾਹਰ, ਐਨ ਸੈੱਟ ਕਰਤਾ।
ਤਾਂ ਬੁੱਗੇ ਕਲਾਂ। ਜੀ।
ਦੂਰ ਭੱਜਣ ਦੀ ਕਿਤੇ ਲੋੜ ਨਹੀਂ, ਆਪਣੇ ਬੁੱਗੇ ਜਾਂ ਰੋਹਣੋ। ਨੰਬਰ ਇਹਨਾਂ ਦਾ ਹੈਗਾ 9478435215, 9478435215 ਨੰਬਰ ਆ। ਕਦੇ ਵੀ ਤੁਸੀਂ ਸੰਪਰਕ ਕਰਕੇ ਆ ਸਕਦੇ ਹੋ ਜੇ ਕਿਸੇ ਵੀਰ ਦੇ 19-21, ਜਿਹੋ ਜਿਹਾ ਮਰਜ਼ੀ ਲਣਦਾਰ ਸੱਪ ਹੋਵੇ।
ਜਿਹੋ ਜਿਹਾ 360 ਕੁਲ ਆ ਸੱਪ ਦੀ।
ਹਾਂ।
ਜਿਹੜਾ ਮਰਜ਼ੀ ਕੁਲ ਦਾ ਹੋਵੇ।
ਅੱਛਾ।
ਹਾਂ, ਉਹਦੀ ਜ਼ਹਿਰ ਦੀ ਗਾਰੰਟੀ ਆ,
ਲੱਤ ਬੰਨ੍ਹਣੀ, ਲੱਤ ਦੱਸ ਦੇ ਕਿੱਥੋਂ ਬੰਨ੍ਹਣੀ ਹੈ ਜੇ ਸੱਪ ਲੜਦਾ ਮੰਨ ਲਾ ਪੈਰ ਤੇ।
ਦੇਖੋ, ਕਾਰਨ ਇਹ ਹੈ ਜੀ ਕਿ ਵੀ ਜੇ ਸੱਪ ਬੁਰਕ ਮਾਰ ਲਿਆ ਪੈਰ ਤੋਂ, ਤਾਂ ਜਾਣੀ ਇੱਕ ਗਿੱਠ ਛੱਡ ਕੇ ਉਹਨੂੰ ਬੰਨ੍ਹ ਪਾ ਲਓ।
ਠੀਕ ਹੈ ਜੀ।
ਜਦ ਬੰਨ੍ਹ ਪਾਵਾਂਗੇ ਤਾਂ ਬਲੱਡ ਰੁਕ ਜੂ।
ਠੀਕ ਹੈ।
ਬਲੱਡ ਦੇ ਨਾਲ ਹੀ ਸਲਕਰ ਜ਼ਹਿਰ ਦਾ ਹੈ। ਤਾਂ ਜਦ ਬਲੱਡ ਰੁਕ ਗਿਆ ਤਾਂ ਸਮਝੋ ਕਿ ਬਈ ਉਹ ਮੂਹਰੇ ਜ਼ਹਿਰ ਨਹੀਂ ਗਈ। ਤਾਂ ਉਸ ਤੋਂ ਬਾਅਦ ਫਿਰ ਜਦ ਬੰਨ੍ਹ ਪਾ ਕੇ ਪੂਰਾ ਕੱਸ ਕੇ ਤੇ ਫਿਰ ਜਦ ਸਾਡੇ ਕੋਲ ਆਉਂਦਾ ਮਰੀਜ਼, ਤਾਂ ਫਿਰ ਜਿਹੜਾ ਬਲੱਡ ਉਹ ਜ਼ਹਿਰ ਵਾਲਾ, ਫਿਰ ਅਸੀਂ ਉਹ ਕੱਢਣ ਦੀ ਕੋਸ਼ਿਸ਼ ਕਰਨੇ ਆ। ਜਦ ਉਹ ਸਾਫ਼, ਪਹਿਲਾਂ ਤਾਂ ਕਾਲਾ ਹੁੰਦਾ ਬਲੱਡ ਜਾਂ ਖੰਘਰ ਬਣਿਆ ਹੁੰਦਾ ਕਾਲਾ।
ਹੁਣ ਆਪਣੇ ਸਾਹਮਣੇ ਹੀ ਨਿਕਲਿਆ, ਹਾਂਜੀ। ਖੂਨ ਦੇ ਜ਼ਹਿਰ ਦੇ ਬੁੱਥ ਨਿਕਲੇ ਨੇ ਬਾਈ ਖੂਨ ਚੋਂ।
ਜੀ, ਹਾਂਜੀ, ਹਾਂ, ਫੇਰ ਜਦ ਆਪਾਂ ਨੇ ਫਿਰ ਉਹ ਬਲੱਡ ਕੱਢਣਾ ਸ਼ੁਰੂ ਕਰ ਦੇਣਾ, ਹੌਲੀ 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 ਫਿਰ ਇਹਦਾ ਰੰਗ ਵੱਟਣਾ ਸ਼ੁਰੂ ਹੋ ਜਾਂਦਾ। ਫਿਰ ਜਦ ਇਹਨੂੰ ਬਲੱਡ ਲਾਲ ਆਉਣ ਲੱਗ ਪਿਆ ਤਾਂ ਸਮਝੋ ਜ਼ਹਿਰ ਖਤਮ ਹੋ ਗਈ, ਇਹ ਤੋਂ ਕੱਢਤੀ।
ਠੀਕ ਹੈ।
ਬਸ ਫਿਰ ਉਸ ਤੋਂ ਬਾਅਦ ਦਵਾਈ ਭਰਨੀ ਆ ਜਿਹੜੀ ਸੱਪ ਦੀ ਜ਼ਹਿਰ ਨੂੰ ਖਤਮ ਕਰਨ ਵਾਲੀ ਆ। ਬਸ ਇਹ ਇੰਨਾ ਹੀ ਕਲੀਅਰ ਇਲਾਜ ਆ ਆਪਣਾ।
ਠੀਕ ਹੈ ਜੀ।
ਹਾਂਜੀ।
ਬਾਈ ਬੁੱਗਾ ਪਿੰਡ ਆ, ਫਤਿਹਗੜ੍ਹ ਜ਼ਿਲ੍ਹੇ 'ਚ ਪੈਂਦਾ। ਬੁੱਗਾ ਪਾਹਲੀਆ, ਇੱਧਰ ਫਤਿਹਪੁਰ ਲਵੇ ਪੈ ਜਾਂਦਾ ਬੁੱਗਾ ਕਲਾਂ। ਟੋਬੇ ਦੇ ਉੱਤੇ ਹੀ ਰਹਿੰਦੇ ਨੇ। ਸੰਪਰਕ ਤੁਹਾਨੂੰ ਨੰਬਰ ਦੱਸਤਾ, ਬਾਕੀ ਰੌਣੋ ਵੀ ਨੇ ਇਹ।
ਦੇਖ ਲਓ ਆਪਾਂ ਨਾਂ
ਆਹ ਨੰਬਰ ਤੁਹਾਨੂੰ ਦਿਖਾਤਾ ਆਪਾਂ ਨੇ, ਸੰਪਰਕ ਕਰ ਸਕਦੇ ਹੋ।